ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਮਿਕਸ ਦੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ, ਕੋਈ ਇੱਕ ਦੋ ਤਰ੍ਹਾਂ ਦੀਆਂ ਨਹੀਂ ਹੈ, ਸਾਰੇ ਤਰ੍ਹਾਂ ਦੀਆਂ ਨੇ। ਡੇਲੀ ਵੇਅਰ ਵਾਲੀਆਂ, ਪਾਰਟੀ ਵੇਅਰ, ਸਿੰਪਲ ਸੋਬਰ ਦੀਆਂ ਕਲੈਕਸ਼ਨਾਂ, ਕਢਾਈਆਂ ਵਾਲੀਆਂ, ਹੈਂਡ ਵਰਕ ਵਾਲੀਆਂ, ਸਭ ਤਰ੍ਹਾਂ ਦੀਆਂ ਕਲੈਕਸ਼ਨਾਂ ਨੇ। ਤੇ ਵੀਡੀਓ ਨੂੰ ਫੁੱਲ ਵਾਚ ਕਰਨਾ, ਦੱਸਣਾ ਜ਼ਰੂਰ ਕਲੈਕਸ਼ਨਾਂ ਕਿਵੇਂ ਦੀਆਂ ਲੱਗੀਆਂ ਤੇ ਕਿਹੜਾ ਸੂਟ ਤੁਹਾਨੂੰ ਸਭ ਤੋਂ ਜ਼ਿਆਦਾ ਪਸੰਦ ਆਇਆ। ਮਿਕਸ ਦੀਆਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਕਲੈਕਸ਼ਨ ਐਡ ਕੀਤੀਆਂ ਨੇ ਤੇ ਕੁਝ ਕਲੈਕਸ਼ਨ ਹੈਗੀਆਂ ਜਿਨ੍ਹਾਂ ਵਿੱਚ ਜੋ ਵੀ ਕਲਰ ਆਪਸ਼ਨ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਪ੍ਰਾਈਸ ਸਭ ਦਾ ਹੀ ਵੱਖਰਾ ਵੱਖਰਾ ਹੈ ਤੇ ਪ੍ਰਾਈਸ ਮੈਂ ਅੱਜ ਐਡ ਨਹੀਂ ਕੀਤਾ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਮੈਂ ਕਢਾਈਆਂ ਵਾਲੀਆਂ, ਗੋਟਾ ਪੱਟੀ ਵਰਕ ਵਾਲੀਆਂ, ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਵੀ ਇਹਨਾਂ ਦੇ ਵਿੱਚ ਐਡ ਕੀਤੀਆਂ ਨੇ। ਲਾਸਟ ਤੱਕ ਦੇਖਣਾ, ਕਲੈਕਸ਼ਨਾਂ ਸਾਰੀਆਂ ਅੱਜ ਡਿਫਰੈਂਟ ਨੇ। ਬਾਕੀ ਅਗਰ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਨੇ, ਕਿਵੇਂ ਦੇ, ਚਾਹੇ ਉਹ ਡੇਲੀ ਵੇਅਰ ਵਾਲੇ ਹੋ ਗਏ, ਪਾਰਟੀ ਵੇਅਰ ਵਾਲੇ, ਕੁਛ ਵੀ ਹੋ ਗਏ, ਕਿਵੇਂ ਦੇ ਉਹ ਟ੍ਰੈਂਡ ਕਰ ਰਹੇ ਨੇ। ਤੇ ਉਹ ਤੁਸੀਂ ਵੀਡੀਓ ਨੂੰ ਦੇਖੋਗੇ, ਚੈਨਲ ਸਬਸਕ੍ਰਾਈਬ ਕਰੋਗੇ, ਤੁਹਾਨੂੰ ਨੋਟੀਫਿਕੇਸ਼ਨ ਆਪਣੇ ਆਪ ਆ ਜਾਏਗਾ। ਸਾਰੀਆਂ ਕਲੈਕਸ਼ਨਾਂ ਹੈਗੀਆਂ ਨੇ। ਇਹ ਵਾਲੀਆਂ ਹੈਂਡ ਵਰਕ ਵਾਲੀਆਂ ਦੋ ਤਰ੍ਹਾਂ ਦੇ ਕਲਰ ਆਉਣਗੇ ਇਹਨਾਂ ਦੇ ਵਿੱਚ, ਬਹੁਤ ਪਿਆਰੀਆਂ ਕਲੈਕਸ਼ਨਾਂ ਨੇ। ਤੇ ਮੈਂ ਜਿਵੇਂ ਦੱਸਿਆ ਕਿ ਜੋ ਜੋ ਕਲਰ ਆਪਸ਼ਨ ਜਿੰਨਾਂ ਵਿੱਚ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਤੇ ਕਲੈਕਸ਼ਨਾਂ ਵਿੱਚ ਜਿਹੜੀਆਂ ਆਪਸ਼ਨ ਹੁੰਦੀਆਂ ਹਮੇਸ਼ਾ ਮੈਂ ਐਡ ਕਰ ਦਿੰਦੀ ਹਾਂ। ਤੇ ਜੇਕਰ ਤੁਸੀਂ ਸਟੇਟਸ ਦੇਖਣਾ ਤਾਂ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਤੇ ਆਪਣਾ ਨੇਮ, ਸਿਟੀ ਦਾ ਨੇਮ ਦੱਸ ਦੇਣਾ, ਫਿਰ ਸਟੇਟਸ ਸ਼ੋਅ ਹੋ ਜਾਏਗਾ। ਉੱਥੇ ਹਰ ਤਰ੍ਹਾਂ ਦੀਆਂ ਕਲੈਕਸ਼ਨਾਂ ਆਉਂਦੀਆਂ ਨੇ, ਹਰ ਰੇਂਜ ਵਾਲੀਆਂ, ਜਵੈਲਰੀ ਹੋ ਗਿਆ, ਮੇਕਅਪ ਹੋ ਗਿਆ, ਸਾਰਾ ਕੁਛ ਉੱਥੇ ਮੈਂ ਐਡ ਕਰਦੀ ਹਾਂ। ਇੱਥੇ ਮੈਂ ਸਿਰਫ ਛੋਟੀ ਜਿਹੀ ਵੀਡੀਓ ਐਡ ਕਰਦੀ ਹਾਂ। ਤੇ ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਕਲੈਕਸ਼ਨ ਅੱਜ ਕਾਟਨ ਦੀਆਂ ਵੀ ਹੈਗੀਆਂ ਨੇ, ਇਹ ਵਾਲੀਆਂ ਵੀ ਕਾਟਨ ਦੀਆਂ। ਪਹਿਲਾਂ ਇੱਕ ਨੰਬਰ 'ਤੇ ਜਿਹੜੀ ਕਲੈਕਸ਼ਨ ਆਈ ਸੀ ਉਹ ਵੀ ਕਾਟਨ ਦੀ ਸੀ। ਤੇ ਬਾਕੀ ਕਰੇਪ ਵਿੱਚ ਹੋ ਗਿਆ ਜਾਂ ਜੋ ਵੀ ਡਿਜ਼ਾਈਨਰ ਕਲੈਕਸ਼ਨ ਆਈਆਂ ਨੇ ਉਹ ਅਲੱਗ-ਅਲੱਗ ਨੇ। ਘੱਟ ਰੇਟ ਵਾਲੀਆਂ ਵੀ ਹੈਗੀਆਂ ਨੇ ਕਢਾਈਆਂ ਵਾਲੀਆਂ ਕਲੈਕਸ਼ਨਾਂ। ਹੁਣ ਇਹ ਵਾਲੀ ਜਿਹੜੀ ਹੈ ਬਹੁਤ ਘੱਟ ਰੇਟ ਵਿੱਚ ਆਏਗੀ, ਇਹਦਾ ਪ੍ਰਾਈਸ ਜਾਣਨਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਬਾਕੀ ਅਗਰ ਕੋਈ ਵੀ ਕੁਐਰੀ ਹੈ ਤਾਂ ਮੈਂ ਨੰਬਰ ਐਡ ਕੀਤਾ ਹੈ, ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਕਲੈਕਸ਼ਨਾਂ ਬਹੁਤ ਪਿਆਰੀਆਂ ਨੇ, ਸੋਹਣੀਆਂ ਨੇ। ਵੀਡੀਓ ਅੱਜ ਵੀ ਛੋਟੀ ਜਿਹੀ ਹੈ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.